ਜਾਏਗਾ, ਬੰਨਿਆ ਜਾਏਗਾ, ਫਿਰ ਦੋ ਜਲਾਦ ਆਰਾ ਚਲਾਉਣਗੇ, ਸਹਿਜੇ ਸਹਿਜੇ ਚਲਾਉਣਗੇ, ਤੁਹਾਨੂੰ ਦਰਦ ਬਹੁਤ ਹੋਏਗਾ, ਤੁਹਾਡਾ ਸਰੀਰ ਇਦਾਂ ਦੋ ਫਾੜ ਕੀਤਾ ਜਾਏਗਾ, ਦੇਖੋ ਅਜੇ ਵੀ ਸਮਾਂ ਤੇ ਮੰਨ ਜਾਓ। ਤੇ ਗੁਰੂ ਦੇ ਸਿੱਖ ਕਦੇ ਡੋਲੇ ਹੀ ਨਹੀਂ, ਘਬਰਾਏ ਹੀ ਨਹੀਂ। ਉਹ ਤੇ ਚਰਖੜੀਆਂ ਤੇ ਚੜ੍ਹ ਕੇ ਵੀ ਹੱਸਦੇ ਸਨ, ਉਹ ਤੇ ਗਰਮ ਦੇਗਿਆਂ 'ਚ ਉਬਾਲੇ ਖਾ ਕੇ ਵੀ ਚਿਹਰੇ ਦਾ ਜਿਹੜਾ ਨੂਰ ਸੀ ਉਹ ਦੂਣਾ ਸੁਹਾਣਾ ਹੋ ਜਾਂਦਾ ਸੀ। ਤੇ ਭਾਈ ਮਤੀ ਦਾਸ ਜੀ ਕਹਿਣ ਲੱਗੇ, ਭਾਈ ਕਾਹਦੇ ਡਰਾਵੇ ਪਏ ਦਿੰਦੇ ਹੋ, ਐਵੇਂ ਗੱਲਾਂ 'ਚ ਟਾਈਮ ਨਾ ਖਰਾਬ ਕਰੋ, ਛੇਤੀ ਛੇਤੀ ਸ਼ਹੀਦ ਕਰੋ, ਮੇਰਾ ਬੜਾ ਮਨ ਕਰਦਾ ਮੈਂ ਗੁਰੂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀਆਂ। ਕਹਿੰਦੇ ਕੋਈ ਆਖਰੀ ਇੱਛਾ ਹੋਏ ਦੱਸੋ, ਨਹੀਂ ਮੁੜਨਾ ਤੇ ਫਿਰ ਅਸੀਂ ਸ਼ਹੀਦ ਕਰਾਂਗੇ, ਜੇ ਨਹੀਂ ਸਾਡੀ ਈਨ ਮੰਨਣੀ, ਨਹੀਂ ਸਾਡੇ ਧਰਮ 'ਚ ਆਉਣਾ, ਨਹੀਂ ਤੁਸੀਂ ਸਾਡੇ ਅੱਗੇ ਝੁਕਣਾ, ਜੇ ਨਹੀਂ ਗੁਰੂ ਦਾ ਸਾਥ ਛੱਡਣਾ ਤੇ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾਓ। ਤਿਆਰ ਹਾਂ ਜੀ। ਆਖਰੀ ਇੱਛਾ। ਕਹਿੰਦੇ ਆਖਰੀ ਇੱਛਾ, ਇੱਕ ਦੋ ਗੱਲਾਂ ਇਤਿਹਾਸਕਾਰਾਂ ਨੇ ਲਿਖੀਆਂ ਨੇ ਭਾਈ ਮਤੀ ਦਾਸ ਜੀ ਦੇ ਬਾਰੇ ਵੀ, ਉਹ ਸਾਰੇ ਤਿੰਨੇ ਗੁਰਸਿੱਖਾਂ ਬਾਰੇ ਵੀ। ਉਹਨਾਂ ਨੇ ਇੱਕ ਬਚਨ ਤੱਕ ਕਹੇ ਕਿ ਜਦੋਂ ਸਾਡੀ ਸ਼ਹਾਦਤ ਹੋਵੇ ਸਾਡਾ ਗੁਰੂ ਸਾਡੇ ਵੱਲ ਹੋਵੇ, ਸਾਡਾ ਮੁਖ ਗੁਰੂ ਦੇ ਵੱਲ ਹੋਵੇ, ਵੀ ਗੁਰੂ ਸਾਹਿਬ ਸਾਹਮਣੇ ਹੋਣ, ਅਸੀਂ ਸਾਹਮਣੇ ਹੋਈਏ, ਗੁਰੂ ਸਾਹਿਬ ਦੇ ਸਾਹਮਣੇ ਅਸੀਂ ਐ ਚੜ੍ਹਦੀ ਕਲਾ 'ਚ ਸ਼ਹਾਦਤ ਦੇਣੀ ਹੈ, ਵੀ ਇਹ ਨਾ ਹੋਵੇ ਵੀ ਗੁਰੂ ਮਹਾਰਾਜ ਜੀ ਤੁਸੀਂ ਇੱਧਰ। ਉਹਨਾਂ ਕਿਹਾ ਠੀਕ ਹੈ। ਉਹ ਤਾਂ ਸਗੋਂ ਹੀ ਇਹ ਚਾਹ ਰਹੇ ਸਨ ਵੀ ਕਿਤੇ ਗੁਰੂ ਸਾਹਿਬ ਹੀ ਪ੍ਰਭਾਵ ਪੈ ਜੇ, ਡੋਲ ਜਾਣ, ਆਪਣੇ ਸਿੱਖਾਂ ਦਾ ਖੂਨ ਡੁੱਲਦਾ ਦੇਖ ਕੇ, ਸ਼ਹਾਦਤ ਹੁੰਦੀ ਦੇਖ ਕੇ, ਇੰਨਾ ਭਿਆਨਕ ਅਸੀਂ ਮੰਜ਼ਰ ਕ੍ਰੀਏਟ ਕਰਾਂਗੇ। ਸ਼ਹਾਦਤਾਂ ਹੋਰ ਵੀ ਬੜੇ ਤਰੀਕਿਆਂ ਨਾਲ ਦਿੱਤੀਆਂ ਜਾ ਸਕਦੀਆਂ ਸਨ, ਸਿਰ ਕਲਮ ਕਰਕੇ ਜਾਂ ਹੋਰ ਬੜੇ ਤਰੀਕੇ ਹਨ, ਪਰ ਇਸ ਤਿੰਨੇ ਸਿੱਖਾਂ ਲਈ ਵੱਖਰੇ ਵੱਖਰੇ ਤਰੀਕੇ ਹੀ ਕਿਉਂ ਅਪਣਾਏ ਗਏ? ਤਾਂ ਕਿ ਗੁਰੂ ਸਾਹਿਬ ਦੇਖਣ ਤੇ ਦੇਖ ਕੇ ਉਹਨਾਂ ਦੇ ਕਿਤੇ ਮਨ ਦੇ ਵਿੱਚ ਐਸਾ ਡਰ ਸਹਿਮ ਆ ਜਾਏ ਵੀ ਇੰਨੇ ਭਿਆਨਕ ਤਰੀਕਿਆਂ ਨਾਲ ਇਹ ਕੰਮ ਕਰ ਰਹੇ ਨਾ ਮਨ 'ਚ ਦਇਆ ਨਹੀਂ। ਪਰ ਜਿਨ੍ਹਾਂ ਦੇ ਸਿੱਖ ਨਹੀਂ ਡੋਲੇ, ਉਹਨਾਂ ਦੇ ਗੁਰੂ ਬਾਰੇ ਤੇ ਇਹ ਸ਼ਬਦ ਵਰਤਣੇ ਹੀ ਮੈਂ ਕਹਿੰਦਾ ਮਹਾਪਾਪ ਹੈ। ਉਹਨਾਂ ਦੇ ਸਿੱਖਾਂ ਬਾਰੇ ਉਹ ਗੁਰੂ ਉਹ ਗੁਰੂ ਕਿਵੇਂ ਡੋਲ ਸਕਦਾ ਜਿਹਦੇ ਸਿੱਖ ਏਡੀ ਚੜ੍ਹਦੀ ਕਲਾ ਦੇ ਨਾਲ ਸ਼ਹਾਦਤਾਂ ਦੇ ਰਹੇ ਨੇ। ਭਾਈ ਮਤੀ ਦਾਸ ਜੀ ਸਾਹਮਣੇ ਖੜੇ ਹੋ ਗਏ। ਜਦੋਂ ਜਲਾਦਾਂ ਨੇ ਆਰਾ ਚਲਾਉਣ ਲੱਗੇ ਨਾ, ਤੇ ਭਾਈ ਮਤੀ ਦਾਸ ਜੀ ਨੇ ਉਹਨਾਂ ਨੂੰ ਆਖਿਆ, ਭਾਈ ਤਗੜੇ ਹੋ ਕੇ ਫੜਿਆ ਜੇ, ਕਿਤੇ ਡਰ ਜਾਓ ਬਾਅਦ ਚ, ਕਿਤੇ ਘਬਰਾ ਜਾਓ, ਖੂਨ ਡੁੱਲਦਾ ਦੇਖ ਕੇ ਹੱਥ ਤੁਹਾਡੇ ਕੰਬ ਜਾਣ ਤੇ ਆਰਾ ਟੇਢਾ ਚਲਾ ਦਿਓ, ਮੁੜ ਕੇ ਕੋਈ ਲਿਖਾਰੀ ਉੱਠੇ ਤੇ ਆਖੇ ਵੀ ਮਤੀ ਦਾਸ ਕੰਬਿਆ ਹਿੱਲਿਆ, ਆਰਾ ਟੇਢਾ ਚੱਲ ਗਿਆ, ਆਪਣੀ ਚੜ੍ਹਦੀ ਕਲਾ ਨਾਲ ਰਿਹੋ, ਮੈਂ ਹਿਲਦਾ ਨਹੀਂ, ਇੱਕ ਸਥਿਰ ਖੜਾ ਰਵਾਂਗਾ। ਕਿੱਡੀ ਜੁਰਤ ਸੀ, ਕਿੱਡੀ।